ਕਿ ਸਾਡਾ ਵੋਟ ਸ਼ੇਅਰ ਤਕੜਾ ਹੈ। ਕਿਤੇ ਵੀ ਤੁਸੀਂ ਸੀਟ ਦੇ ਉੱਪਰ ਫੋਕਸ ਕਰਦੇ ਨਹੀਂ ਦਿਖਾਈ ਦੇ ਰਹੇ ਕਿ ਇਹ ਵਾਲੀ ਸੀਟ ਜਿਹੜੀ ਹੈ ਸਾਨੂੰ ਆ ਜਾਊਗੀ।
ਕਿਉਂ ਨਹੀਂ ਕਰ ਰਹੇ?
ਤੁਸੀਂ ਗੱਲ ਨੂੰ ਸਮਝ ਰਹੇ ਹੋ?
ਮੈਂ ਦੱਸ ਰਿਹਾ, ਬਠਿੰਡਾ ਫਿਰੋਜ਼ਪੁਰ ਸਾਡੀਆਂ ਸੀਟਾਂ ਨੇ।
Punjab ਦੇ ਲੋਕਾਂ ਨੂੰ ਅਸੀਂ ਸਮਝਾਉਣਾ ਤਾਂ ਕਰਕੇ ਚਰਚਾ ਕਰ ਰਹੇ ਹਾਂ। ਤੁਹਾਨੂੰ ਲੱਗ ਰਿਹਾ ਕਿ ਸੀਟ ਨਹੀਂ ਆ ਰਹੀ?
ਬਠਿੰਡਾ ਬਠਿੰਡਾ ਫਿਰੋਜ਼ਪੁਰ ਸਾਡੀ ਸੀਟ ਆ, ਜਿਹੜਾ ਮਰਜ਼ੀ ਆ ਜੇ, ਜਿੱਤਾਂਗੇ ਅਸੀਂ।
ਦੋ ਸੀਟਾਂ ਦੇ ਉੱਪਰ ਆ ਗਏ ਨਾ ਸਰ ਤੁਸੀਂ ਹੁਣ।
ਇਹਨਾਂ ਦਾ ਪ੍ਰਧਾਨ ਵੀ ਭਜਾਇਆ ਸੀ ਪਿਛਲੀ ਵਾਰੀ ਕਾਂਗਰਸ ਵਾਲਿਆਂ ਦਾ, ਪੁੱਛੋ ਸਿੱਖਾਂ ਵਾਲਾ ਸਾਹਿਬ ਨੂੰ, ਕੁੜਤੇ ਪਜਾਮੇ ਦੇ ਪੈਸੇ ਨਹੀਂ ਦਿੰਦੇ, ਮੁਕਾਬਲੇ ਅਕਾਲੀਆਂ ਨਾਲ ਕਰਦੇ ਆ।
ਸਰ ਮੈਨੂੰ ਹੁਣ ਤੁਸੀਂ ਵਿੱਚ ਨਾ ਬੋਲੋ, ਹੁਣ ਤਨੇਜਾ ਸਾਹਿਬ ਕੋਲ ਜਾ ਲੈਣ ਦਿਓ। ਤਨੇਜਾ ਸਾਹਿਬ, ਆਵਾਜ਼ ਆ ਰਹੀ ਹੈ
ਉਹਨਾਂ ਦਾ ਨੈਟ ਹੀ ਨਹੀਂ ਚੱਲਦਾ ਜੀ।
ਸਰ? ਹੁਣ ਸਰ ਜਾ ਲੈਣ ਦਿਓ ਸਰ, ਹੁਣ ਜਾ ਲੈਣ ਦਿਓ, ਕਿਰਪਾ ਕਿਰਪਾ।
ਬਿਲਕੁਲ ਆ ਰਹੀ ਹੈ ਜੀ।
ਤਨੇਜਾ ਸਾਹਿਬ, ਜੋ ਢਿੱਲੋਂ ਸਾਹਿਬ ਨੇ ਹੁਣੇ ਕਿਹਾ ਕਿ ਦੋ ਸੀਟਾਂ ਦੇ ਉੱਪਰ ਤਾਂ ਇਹ ਮਤਲਬ ਕਿ ਇਹ ਚੱਟਾਨ ਵਾਂਗ ਪੱਕੇ ਦੱਸ ਰਹੇ ਕਿ ਅਸੀਂ ਜਿੱਤ ਰਹੇ ਹਾਂ।
ਚਲੋ ਜੀ ਜਾਓ,
ਬੀਜੇਪੀ ਦੇ ਮੈਂ ਕਿਹਾ ਸੀਗਾ ਕਿ ਹਾਲਾਤ ਨਾਜ਼ੁਕ ਕਿਉਂ ਆ Punjab ਦੇ ਵਿੱਚ, ਆਪਾਂ ਉਹਦੇ ਉੱਪਰ ਚਰਚਾ ਕਰ ਰਹੇ ਹਾਂ।
ਜਦੋਂ ਸਾਡੇ ਨਾਲ ਕੁਲੀ ਜਦੋਂ ਸਾਡੇ ਨਾਲ ਭਾਈਵਾਲ ਸੀ ਇਹ ਜਦੋਂ ਸਾਡੇ ਨਾਲ ਭਾਈਵਾਲ ਸੀ, ਇਹ ਦਸ ਸੀਟਾਂ ਜਿੱਤਦੇ ਸੀ, ਗਿਆਰਾਂ ਸੀਟਾਂ ਜਿੱਤਦੇ ਸੀਗੇ।
ਸੀਟ ਇੱਕ ਵੀ ਆਂਦੀ ਕਹਿੰਦਾ ਦਿਖਾਈ ਨਹੀਂ ਦੇ ਰਹੀ। ਹੂੰ
ਬੀਜੇਪੀ ਨਾਲ ਭਾਈਵਾਲੀ ਖਤਮ ਹੋਈ, ਹੁਣ ਆਪਣੇ ਕਲੇਮ ਕਰ ਰਹੇ ਸੀ ਦੋ ਸੀਟਾਂ ਤੇ ਜਿੱਤ ਰਹੇ ਆ, ਜਦਕਿ ਧਰਾਤਲ ਤੇ ਦੋਨੋਂ ਸੀਟਾਂ ਤੇ ਹਾਰ ਰਹੇ ਆ। ਇਹਨਾਂ ਦੋਨਾਂ 'ਚ ਕੋਈ ਵੀ ਸੀਟ ਨਹੀਂ ਜਿੱਤੀ ਜਾ ਰਹੀ ਇਹਨਾਂ ਕੋਲੋਂ।
ਹਾਂ
ਇਹ ਹਿਡਨ ਸਮਝੌਤੇ ਕਰ ਰਹੇ ਆ, ਤੂੰ ਮੈਨੂੰ ਅਸੀਂ ਤੈਨੂੰ ਸੰਗਰੂਰ ਜਿਤਾ ਦਿੰਦੇ ਆ, ਤੂੰ ਸਾਨੂੰ ਬਠਿੰਡਾ ਜਿਤਾ ਦੇ। Punjab ਦੇ ਲੋਕਾਂ ਨੇ ਜਿੰਨਾ ਬੁਰਾ ਹਾਲ ਰੂਲਿੰਗ ਪਾਰਟੀ ਹੁੰਦੇ ਹੋਏ ਅਕਾਲੀ ਦਲ ਦਾ ਕੀਤਾ, ਮੈਨੂੰ ਲੱਗਦਾ ਭਾਰਤ ਦੇ ਇਤਿਹਾਸ ਦੇ ਵਿੱਚ Punjab ਦੇ ਲੋਕਾਂ ਨੇ ਜਿੱਦਾਂ ਬੇਰੁਖੀ
ਤੁਸੀਂ ਨਾਲ ਹੀ ਸੀਗੇ ਉਦੋਂ, ਛੱਡ ਦਿੰਦੇ।
ਨਹੀਂ ਛੱਡਤਾ ਸੀ, ਅਸੀਂ ਤੁਹਾਨੂੰ ਛੱਡਿਆ ਹੀ ਹੈ, ਛੱਡ ਕੇ ਇਲੈਕਸ਼ਨ ਲੜਿਆ ਸੀ।
ਸਰ, ਆ ਆ ਜਿਹੜੇ ਸਰ ਸੁਣੋ ਸੁਣੋ ਸਰ, ਸਮਝੋ ਇੱਕ ਮਿੰਟ ਇੱਕ ਮਿੰਟ ਸਰ, ਆਪਾਂ ਸਮਝਣਾ ਹੈ, ਆਪਾਂ ਤਿੰਨਾਂ ਦਾ ਲੜਨਾ ਸਰ, ਆਪਾਂ ਚਰਚਾ ਕਰ ਰਹੇ ਹਾਂ। ਸਰ ਇਹ ਜਿਹੜੇ ਐਗਜ਼ਿਟ ਪੋਲਸ ਦੇ ਨਤੀਜੇ ਹੈ ਉਹ ਇਸ਼ਾਰਾ ਇਹ ਕਰ ਰਹੇ ਕਿ ਦੋਨੋਂ ਪਾਰਟੀਆਂ ਦੇ ਹਾਲਾਤ ਇੱਕੋ ਜਿਹੇ ਹੀ ਹੈ, ਉੱਨੀ ਇੱਕੀ ਦਾ ਹੀ ਫਰਕ ਹੈ, ਸੀਟਾਂ ਕੁਝ ਜ਼ਿਆਦਾ ਦੋਨੋਂ ਨੂੰ ਆਉਂਦੀ ਦਿਖਾਈ
ਸਾਡਾ ਵੋਟ ਪਰਸੈਂਟ ਤੀਹ
ਚਲੋ ਸਰ, ਸਾਡੇ ਹਾਲਾਤ
ਨਹੀਂ ਦੇ ਰਹੀਆਂ।
ਪਰਸੈਂਟ ਹੈ, ਇਹਨਾਂ ਦਾ ਅੱਠ ਪਰਸੈਂਟ ਹੈ, ਇੱਕੋ ਜਿਹੇ ਕਿਵੇਂ ਹੋ ਗਏ ਭਾਜੀ?
ਟੈਕਨੀਕਲੀ, ਮੈਂ ਟੈਕਨੀਕਲੀ ਸਮਝਾ ਦੇਣਾ ਸਰ, ਟੈਕਨੀਕਲੀ ਮੈਂ
ਚਲੋ ਤੁਸੀਂ
ਸਾਡਾ ਵੋਟ ਸ਼ੇਅਰ
ਟੈਕਨੀਕਲੀ ਸਮਝਾ ਦੇਣਾ ਸਰ।
ਟੈਕਨੀਕਲੀ ਸਮਝਾ ਦਿਓ ਸਰ, ਆਪਾਂ ਸਮਝ ਲਈਏ।
ਪੱਚੀ ਤੀਹ
ਸਰ ਮੈਂ
ਢਿੱਲੋਂ
ਪਰਸੈਂਟ, ਇਹਨਾਂ ਦਾ
ਇਹਨਾਂ ਨੂੰ
ਸਾਹਿਬ ਹੋਲਡ ਕਰਨਾ,
ਅੱਠ
ਕਹੋ ਮੇਰੇ 'ਚ ਗੱਲ 'ਚ ਨਾ
ਢਿੱਲੋਂ ਸਾਹਿਬ ਹੋਲਡ
ਪਰਸੈਂਟ, ਇੱਕੋ ਜਿਹੇ
ਬੋਲਣ,
ਕਰਨਾ, ਇੱਕ ਵਾਰ
ਕਿਵੇਂ ਹੋ ਗਿਆ?
ਮੈਂ ਟੈਕਨੀਕਲੀ ਸਮਝਾ ਦੇਣਾ, ਮੈਂ ਟੈਕਨੀਕਲੀ ਸਮਝਾ ਦੇਣਾ।
ਟੈਕਨੀਕਲੀ ਸਮਝਾ ਰਹੇ ਆ, ਸਮਝਾਓ ਸਰ।
ਅਸੀਂ ਇੱਕ ਸੌ ਸਤਾਰਾਂ ਤੇ ਤੇਈ ਸੀਟਾਂ ਤੇ ਲੜਦੇ ਸੀਗੇ। ਜੇ ਸਾਡਾ ਵੋਟ ਸ਼ੇਅਰ ਤੇਈ ਸੀਟਾਂ ਤੇ ਲੜਨ ਵਾਲਿਆਂ ਦਾ ਇਹਨਾਂ ਦੇ ਬਰਾਬਰ ਹੈ ਤੇ ਹਾਲਾਤ ਇੱਕੋ ਜਿਹੇ ਕਿੱਦਾਂ? ਅਸੀਂ ਤੇਰਾਂ ਤੋਂ ਤਿੰਨ ਲੋਕ ਸਭਾ ਲੜਦੇ ਸੀਗੇ, ਦਸ ਇਹਨਾਂ ਨੂੰ ਦਿੰਦੇ ਸੀਗੇ।
ਅੱਠ ਪਰਸੈਂਟ ਵੋਟ ਸ਼ੇਅਰ ਆ, ਸਾਡਾ ਤੀਹ ਪਰਸੈਂਟ ਆ, ਕਿੰਨਾ ਫਰਕ ਹੈ?
ਅੱਜ ਫਿਰ ਜੇ ਸਾਡਾ ਵੋਟ ਸ਼ੇਅਰ ਵੱਧਦਾ, ਸਾਡੇ ਹਾਲਾਤ ਇਹਨਾਂ ਨਾਲ ਕਿੱਦਾਂ? ਅਸੀਂ ਇਹਨਾਂ ਨਾਲ ਕਿਤੇ ਹਾਲਾਤ ਚੰਗੇ 'ਚ ਬੈਠੇ ਆ। ਅਸੀਂ ਤਾਂ ਕਹਿੰਦੇ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਜਾਬਰ ਟੁੱਟੀ, ਅਸੀਂ ਤੇ ਸਿਰ ਤੋਂ ਪਾਪ ਦੀ ਗੱਠੜੀ ਲਾਹ ਕੇ ਥੱਲੇ ਰੱਖੀ ਆ, ਸਿਰ ਤੋਂ ਪਾਪ ਦੀ ਗੱਠੜੀ ਲਾਹ ਕੇ ਥੱਲੇ ਰੱਖ ਦਿੱਤੀ ਅਸੀਂ।
ਅਸੀਂ ਤੀਹ ਪਰਸੈਂਟ ਆ, ਇਹ ਅੱਠ ਪਰਸੈਂਟ ਆ। ਮੈਨੂੰ ਤਾਂ ਹਾਸੀ ਆਉਂਦੀ ਗੱਲ ਸੁਣ ਕੇ।
ਲੋਕਾਂ ਨੇ ਸਾਨੂੰ ਕਿਹਾ ਤੁਸੀਂ ਅਕਾਲੀ ਦਲ ਤੋਂ ਜਾਨ ਛੁਡਾ ਲਈ, ਸ਼ਹਿਰਾਂ 'ਚ ਪਿੰਡਾਂ 'ਚ ਸਾਨੂੰ ਲੋਕ ਖੁੱਲੇ
ਤਾਂ ਹੀ ਲੋਕ ਸਭਾ ਅੰਦਰ ਅਮਿਤ ਸ਼ਾਹ ਜੀ
ਸਰ ਇੱਥੇ ਤਾਂ
ਦਿਲ ਨਾਲ ਸਤਿਕਾਰ ਕਰ ਰਹੇ ਆ।
ਕਹਿੰਦੇ ਸੀ ਰਾਜੀਨਾਮੇ ਲਈ ਦਰਵਾਜ਼ੇ ਖੁੱਲੇ ਆ।
ਲੋਕ ਲੋਕ ਪਤਾ ਨਹੀਂ ਸਰ ਕਿੰਨੇ ਤੋਂ ਜਾਨ ਛੁਡਾ ਰਹੇ, ਇਹ ਤਾਂ ਚਾਰ ਤਰੀਕ ਤੋਂ ਪਤਾ ਚੱਲੇਗਾ ਜਦੋਂ ਉਹ ਦਿਨ ਆਏਗਾ। ਦਿਨ ਤਾਂ ਭਾਗਾਂ ਵਾਲਾ ਹੋਣਾ, ਕਿਉਂਕਿ ਮੁਲਕ ਦੇ ਲਈ ਚੰਗਾ ਹੋਣਾ ਚਾਹੀਦਾ। ਅਸੀਂ ਤਾਂ ਇਹ ਜਿਹੜੀ ਹੈ ਉਮੀਦ ਰੱਖ ਰਹੇ ਹਾਂ, ਦੁਆ ਵੀ ਇਹੀ ਕਰਦੇ ਹਾਂ।
ਸਰ ਦਿਨ ਭਾਗਾਂ ਵਾਲਾ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਜਾ ਰਹੇ, ਐਨਡੀਏ ਨੂੰ ਚਾਰ ਸੌ ਸੀਟਾਂ ਮਿਲ ਰਹੀਆਂ, ਦਿਨ ਤੇ ਭਾਗਾਂ ਵਾਲਾ ਹੀ ਹੋਣਾ ਚਾਰ ਤਰੀਕ।
ਤੁਸੀਂ ਪੰਜ ਸੌ ਤਰਤਾਲੀ ਲੈ ਜਾਓ, ਪੰਜਾਬੀਆਂ ਨੇ ਤੁਹਾਡੀ ਢੂਈ ਨਹੀਂ ਮਾਰਨੀ
ਸਰ ਆਪਾਂ ਸ਼ਬਦਾਂ ਦੀ
ਭਾਈ ਸਾਹਿਬ ਆਪਣੀ
ਜਿੰਨਾ ਚਿਰ ਤੁਸੀਂ ਕਿਸਾਨ
ਮਰਿਆਦਾ ਰੱਖੀਏ
ਸ਼ਬਦਾਂ ਦੀ ਮਰਿਆਦਾ ਰੱਖੋ,
ਵਿਰੋਧੀ ਹੋ।
ਸਰ, ਆਪਾਂ ਸ਼ਬਦਾਂ ਦੀ ਮਰਿਆਦਾ ਰੱਖੀਏ।
ਭਾਈ ਸਾਹਿਬ ਸ਼ਬਦਾਂ ਦੀ ਮਰਿਆਦਾ ਰੱਖੋ, ਬਦਤਮੀਜ਼ੀ ਕਰਨੀ ਮੈਨੂੰ ਵੀ ਆਉਂਦੀ ਹੈ।
ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਇਹ ਤਾਂ ਬਿਲਕੁਲ ਹੀ ਠੀਕ ਨਹੀਂ ਹੈ ਸਰ, ਇਹ ਜਿਸ ਤਰ੍ਹਾਂ ਦਾ ਸਰ ਜਿਸ ਤਰ੍ਹਾਂ ਦੇ ਸ਼ਬਦ ਆਪਾਂ
ਟੂਈ ਨਹੀਂ ਮਾਰਨੀ, ਟੂਈ ਨਹੀਂ ਮਾਰਨੀ ਹੈ। ਤੁਸੀਂ ਕੀ
ਭਾਜੀ
ਇਸਤੇਮਾਲ ਕਰ ਰਹੇ ਹਾਂ।
ਮਾਤਾਵਾਂ ਭੈਣਾਂ ਚੈਨਲ ਦੇਖ ਰਹੀਆਂ, ਤੁਸੀਂ ਕਿਸੇ ਤੁਸੀਂ ਕਿਸੇ ਐਕਸ ਚੈਨਲ ਤੇ ਬੈਠੇ ਹੋ, ਤੁਹਾਨੂੰ ਪ੍ਰਵਕਤਾ ਕਿਹਨੇ ਬਣਾਇਆ ਬਦਤਮੀਜ਼ ਆਦਮੀ ਨੂੰ?
ਤੁਸੀਂ ਸਾਡੇ ਪ੍ਰਧਾਨ ਨੂੰ ਕੱਪੀ ਕਹੋ, ਤੁਸੀਂ ਇਹਨਾਂ ਨੂੰ ਕਾਂਗਰਸ ਦੇ ਬੁਲਾਰਿਆਂ ਨੂੰ ਬੋਲਦੇ ਨਹੀਂ ਪਏ।
ਪੰਜਾਬੀਆਂ ਨੇ ਉਹ ਨਹੀਂ ਮਾਰਨੀ, ਉਹ ਨਹੀਂ ਮਾਰਨੀ, ਕਿੱਡੇ ਬਦਤਮੀਜ਼ ਆਦਮੀ ਯਾਰ ਤੁਸੀਂ।
ਤੁਸੀਂ ਜਿੰਨਾ ਚਿਰ ਕਿਸਾਨ ਵਿਰੋਧੀ ਹੋ, ਪੰਜਾਬੀਆਂ ਨੇ
ਵਾਲੀਆ ਸਾਹਿਬ ਇੱਦਾਂ ਦੇ ਬਦਤਮੀਜ਼ ਆਦਮੀ ਨੂੰ ਪੈਨਲਿਸਟ ਬਣਾਉਂਦੇ ਕਿਉਂ ਹੋ ਤੁਸੀਂ?
ਢਿੱਲੋਂ ਸਾਹਿਬ ਇਹ ਸਰ ਸਰ ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਸਰ ਆਪਾਂ ਅਲਾਉ ਨਹੀਂ ਕਰਦੇ ਸਰ, ਨਾ ਹੀ ਸਮਾਜ ਦੇ ਵਿੱਚ, ਇੱਕ ਸੱਭਿਅਕ ਸਮਾਜ ਦੇ ਤੁਸੀਂ ਪੜ੍ਹੇ ਲਿਖੇ ਬੰਦੇ ਹੋ ਸਰ, ਆਪਾਂ
ਤੁਹਾਡੀ ਬਾਤ ਨਹੀਂ ਪੁੱਛਣੀ। ਵਾਲੀਆ ਸਾਹਿਬ, ਇਹਨਾਂ ਨੇ ਸਾਡੇ ਪ੍ਰਧਾਨ ਦੇ ਖਿਲਾਫ ਬੜਾ ਬੋਲਿਆ, ਤੁਸੀਂ ਉਦੋਂ ਵੀ
ਚਲੋ ਇਹਨਾਂ ਦੀ ਜ਼ਮੀਨ
ਸਰ ਆਪਾਂ
ਚੁੱਪ ਰਹੇ।
ਖਿਸਕ ਗਈ, ਇਹਨਾਂ ਦੇ ਪੱਲੇ ਕੱਖ ਰਿਹਾ ਨਹੀਂ ਕਿ ਸਿਆਣੀ ਬਿੱਲੀ ਖੰਭਾ ਨੋਚੇ।
ਕਿਸੇ ਨੂੰ ਗਾਲਾਂ ਨਹੀਂ ਕੱਢ ਸਕਦੇ, ਕਿਸੇ ਦੀ ਤੋਹੀਨ ਨਹੀਂ ਕਰ ਸਕਦੇ ਸਰ, ਕਿਰਪਾ ਕਰਕੇ।
ਵਾਲੀਆ ਸਾਹਿਬ, ਜਦੋਂ ਕਾਂਗਰਸ ਦੇ ਬੁਲਾਰੇ ਅਕਾਲੀ ਦਲ ਦੇ ਖਿਲਾਫ
ਮੈਂ ਸਖਤ ਇਤਰਾਜ਼ ਜਤਾਨਾ ਬੈਸ ਤੇ ਬੀਜੇਪੀ ਪੈਨਲਿਸਟ ਜਿੰਨੇ।
ਇਹ ਮਾਫੀ ਮੰਗਣੀ ਚਾਹੀਦੀ ਇਹਨਾਂ ਨੂੰ ਜਿਹੜੇ ਇਹਨਾਂ ਨੇ ਸ਼ਬਦ ਯੂਜ਼ ਕੀਤੇ ਆ।
ਬੋਲ ਰਹੇ ਸੀ, ਤੁਸੀਂ ਟੋਕਣਾ ਸੀ।
ਢਿੱਲੋਂ ਸਾਹਿਬ, ਇਹ sir, this is not right sir.
ਵਾਲੀਆ ਸਾਹਿਬ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਜਿਹੜੇ ਇਹਨਾਂ ਨੇ ਸ਼ਬਦ ਯੂਜ਼ ਕੀਤੇ, ਤੁਹਾਡੀ ਉਹ ਨਹੀਂ ਮਾਰਨੀ, ਤੁਹਾਡੀ ਉਹ ਨਹੀਂ ਮਾਰਨੀ। ਇਹ ਗਾਲਾਂ ਕੱਢਣ ਵਾਸਤੇ ਬੈਠੇ ਇੱਥੇ ਚੈਨਲ ਤੇ।
ਤੁਸੀਂ ਕਿਸਾਨਾਂ ਤੁਸੀਂ ਕਿਸਾਨਾਂ ਤੁਸੀਂ ਕਿਸਾਨਾਂ ਦੇ ਵਿਰੋਧ ਰਹੋਗੇ।
ਮੈਂ ਇਹਨਾਂ ਦੀ ਇੱਜ਼ਤ ਨਾਲ ਗੱਲ ਕਰ ਰਿਹਾ, ਤਮੀਜ਼ ਨਾਲ ਗੱਲ ਕਰ ਰਿਹਾ। ਮੈਂ ਇਹਨਾਂ ਨਾਲ ਤੂੰ ਤੜਾਕ ਕਰ ਰਿਹਾ, ਇਹਨਾਂ ਨਾਲ ਮੈਂ ਵੀ ਤੂੰ ਤੜਾਕ ਕਰ ਸਕਦਾ, ਮੈਂ ਵੀ ਇਹਨਾਂ ਨੂੰ ਉਂਗਲਾਂ ਦਿਖਾ ਸਕਦਾ।
ਬਿਲਕੁਲ ਗਲਤ, ਬਿਲਕੁਲ ਗਲਤ। ਕਿਸਾਨ ਵਿਰੋਧੀ ਰਹੋਗੇ ਤੁਸੀਂ,
ਬਿਲਕੁਲ ਗਲਤ। ਤੁਸੀਂ ਕਿੱਦਾਂ ਕਹਿ ਪੰਜਾਬੀਆਂ ਨੇ ਤੁਹਾਡੀ ਉਹ ਨਹੀਂ ਮਾਰਨੀ, ਇਹ ਨਹੀਂ ਮਾਰਨੀ।
ਮੈਂ ਸਿੱਖਾਂ ਵਾਲਾ ਸਾਹਿਬ ਕੋਲ ਜਾ ਕੇ ਆ ਰਿਹਾ ਸਰ, ਇੱਕ ਮਿੰਟ।
ਕਿਸਾਨ ਵਿਰੋਧੀ ਰਹੋਗੇ, ਸਿੱਖਾਂ ਦੇ ਵਿਰੋਧੀ ਰਹੋਗੇ, ਤੁਹਾਡਾ ਵਜੂਦ ਹੋਊਗਾ।
ਕਿਸਾਨ ਵਿਰੋਧੀ ਦੀ ਗੱਲ ਛੱਡੋ, ਪਹਿਲੇ ਗਾਲਾਂ ਤੇ ਆਓ ਤੁਸੀਂ। ਪਹਿਲੇ ਕਿਸਾਨ ਵਿਰੋਧ, ਕਿਸਾਨਾਂ ਦੇ ਮਗਰ ਲੋਕ ਮੁਜਰਾ ਕਰਨਾ ਛੱਡੋ।
ਅਸੀਂ ਗਾਲਾਂ ਕਿਉਂ ਕੱਢਣੀਆਂ ਭਾਜੀ? ਇਹ ਤਾਂ ਤੁਹਾਡੇ ਕੰਮ ਆ ਗਾਲਾਂ ਕੱਢਣੀਆਂ, ਅਸੀਂ ਗਾਲਾਂ ਗੂਲਾਂ ਨਹੀਂ ਕੱਢਦੇ।
ਇੱਕ ਮਿੰਟ, ਸਿੱਖਾਂ ਵਾਲਾ ਸਾਹਿਬ
ਮਗਰ ਪੰਜਾਬੀਆਂ
ਆ ਹੁਣ ਕਿੰਨੇ ਕੱਢੀਆਂ? ਹੁਣ ਸਕਰੀਨ ਸਾਰੀ
ਕੋਲ ਜਾ ਕੇ ਆ ਰਿਹਾ ਸਰ ਮੈਂ।
ਦੇ ਵਿਰੋਧੀ ਰਹੋਗੇ।
ਇੱਕ ਮਿੰਟ ਸਰ, ਇੱਕ ਮਿੰਟ ਹੋਲਡ ਕਰੋ ਸਰ, ਦੋਨੋਂ ਹੋਲਡ ਕਰਨਾ ਇੱਕ ਮਿੰਟ ਸਰ।
ਦੁਨੀਆ ਦੇਖ ਰਹੀ ਕਿੰਨੇ ਗਾਲਾਂ ਕੱਢੀਆਂ। ਗੌਰਵ ਵਾਲੀਆ ਜੀ, ਇਹਨਾਂ ਕੋਲ ਬੋਡੀ ਰਿਲਾਈਜ਼ ਕਰਾਓ ਪਹਿਲੇ ਇਹਨਾਂ ਕੋਲੋਂ।
ਸਰ, ਕਾਂਗਰਸ ਦਾ ਪੱਖ ਲੈ ਕੇ ਆ ਰਿਹਾ, ਇੱਕ ਮਿੰਟ। ਸਿੱਖਾਂ ਵਾਲਾ ਸਾਹਿਬ, ਕੀ ਕਹਿਣਾ ਚਾਹ ਰਹੇ ਹੋ?
ਬਦਤਮੀਜ਼।
ਦੇਖੋ ਜੀ ਵਾਲੀਆ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਣੀ ਅੱਜ ਦੀ ਡਿਬੇਟ ਸੀਗੀ, ਉਹ ਐਗਜ਼ੈਕਟ ਪੋਲ ਦੇ ਬਾਰੇ ਸੀ ਤੇ ਉਹਨੂੰ ਡੀਰੇਲ ਕੀਤਾ ਗਿਆ ਜਾਣਬੁੱਝ ਕੇ, ਕਿਉਂਕਿ ਜਿਹੜੀ ਮੇਨ ਗੱਲ ਹੈ, ਮੇਨ ਗੱਲ ਤਾਂ ਉਸ ਪੁਆਇੰਟ ਦੇ ਉੱਤੇ ਕਹਿਣ ਨੂੰ ਤਾਂ ਕੁਝ ਹੈ ਨਹੀਂ ਇਹਨਾਂ ਬੰਦਿਆਂ ਕੋਲ ਜਿਹੜੇ ਰੌਲਾ ਪਾਉਂਦੇ, ਮੈਂ ਨਹੀਂ ਨਾਂ ਲੈਂਦਾ ਕਿਹੜੇ ਬੰਦੇ ਆ।
ਐਗਜ਼ੈਕਟਲੀ ਸਰ। ਹੂੰ ਤੁਹਾਨੂੰ ਕੀ ਲੱਗ ਰਿਹਾ, ਸੀਟਾਂ ਨਹੀਂ ਆ ਰਹੀਆਂ ਇਸ ਕਰਕੇ? ਹੂੰ।
ਸੋ ਅਸਲੀ ਗੱਲ ਇਹ ਹੈ ਵੀ ਲੋਕਾਂ ਨੇ ਆਪਣੇ ਮਤ ਦਾ ਦਾਨ ਦੇਤਾ।